ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਦਸਵੇਂ ਪਾਤਸ਼ਾਹ ਦੇ ਸਥਾਨ ਗੁਰਦੁਆਰਾ ਆਲਮਗੀਰ ਮੰਜੀ ਸਾਹਿਬ, ਜਿੱਥੇ ਮਹਾਰਾਜ ਉੱਚ ਦੇ ਪੀਰ ਆ ਪੀਰ ਬਣ ਕੇ ਇਹ ਧਰਤੀ ਨੂੰ ਭਾਗ ਲਾਏ। ਅੱਜ ਸਮੂਹ ਸੰਗਤ ਨੇ ਮਾਘੀ ਵਾਲੇ ਦਿਨ ਸਰਦਾਰ ਪ੍ਰਗਟ ਸਿੰਘ ਨਾਭੇ ਤੋਂ, ਜਿਨ੍ਹਾਂ ਨੇ ਆਪਣੀ ਕਿਰਤ ਕਮਾਈ ਦੇ ਵਿੱਚੋਂ ਆਪਣੇ ਦੋਹਤਰੇ, ਪੋਤਰੇ, ਪੋਤਰੀਆਂ ਤੇ ਦੋਹਤਰੀਆਂ, ਧੀਆਂ ਤੇ ਪੁੱਤ, ਉਹਨਾਂ ਦੀ ਕਮਾਈ ਦੇ ਵਿੱਚੋਂ ਗੁਰੂ ਨੂੰ ਸ੍ਰੀ ਮਾਨ ਸੰਤ ਬਾਬਾ ਅਮਰੀਕ ਸਿੰਘ ਪਟਿਆਲੇ ਵਾਲਿਆਂ ਨੂੰ ਇਹਨਾਂ ਨੇ ਆਪਣੀ ਕਿਰਤ ਕਮਾਈ ਚੋਂ ਟਰੈਕਟਰ ਦੀ ਸੇਵਾ ਕਰਾਈ ਹੈ। ਇਹਨਾਂ ਸਾਰਿਆਂ ਦਾ, ਕਾਹਲੋਂ ਸਾਹਿਬ, ਲੱਕੀ ਬਾਬਾ ਜੀ ਆਏ ਨੇ ਗਊਸ਼ਾਲਾ ਵਾਲੇ, ਬਾਬਾ ਧੀਰ ਸਿੰਘ ਤੇ ਝਿੰਡੀ ਸਾਹਿਬ ਤੇ ਭੰਮ ਸਾਹਿਬ, ਸੰਨੀ ਖਾਲਸਾ ਜੀ ਹੈੱਡ ਗ੍ਰੰਥੀ ਇੱਥੋਂ ਦੇ, ਕੈਨੇਡਾ ਵਾਲੇ ਦੇ ਵੀਰ, ਸਾਰਿਆਂ ਦਾ,
ਬਾਬਾ ਧੀਰ ਜੀ, ਤੇ ਢੀਂਗੀ ਸਾਹਿਬ, ਉਹ ਕੈਨੇਡਾ ਵਾਲੇ ਵੀਰ ਜੀ, ਸਾਡੇ ਵੀਰ ਵੀਰ ਧੀਰ ਜੀ,
ਸਭ ਤੋਂ ਬਾਬਾ ਭਿੰਦਾ ਜੀ ਜਿਹੜੀ ਇੱਥੇ ਨਿਰੋਲ ਸੇਵਾ ਕਰਦੇ ਆ, ਉਹਨਾਂ ਦਾ ਬਹੁਤ ਧੰਨਵਾਦ ਜੀ।
ਦਾ ਸਾਰਿਆਂ ਦਾ
ਉਹਨਾਂ ਦੀ ਕਿਰਪਾ ਸਦਕਾ ਹੀ ਇਹ ਟਰੈਕਟਰ ਲਿਆ ਸਕਿਆ ਜੀ।
ਤੇ ਸਾਰੀ ਸੰਗਤ ਨੇ ਅੱਜ ਜਿੰਨੇ ਵੀ ਖਲੋਤੇ ਨੇ, ਤੇ ਮੈਂ ਇਹ ਵਾਹਿਗੁਰੂ ਨੂੰ ਹੀ ਪਤਾ ਤੇ ਕਿਸੇ ਉਹ ਮਹਾਰਾਜ ਨਾਮ ਜਾਣਦਾ ਸਭ ਦੇ, ਤੇ ਸਭ ਦੇ ਦਾਨ ਵੀ ਵਾਹਿਗੁਰੂ ਜਾਣਦਾ। ਤੇ ਆ ਜਿੰਨੇ ਵੀ ਬੈਠੇ ਨੇ, ਜਿੰਨੇ ਵੀ ਖੜੇ ਨੇ, ਸਾਰਿਆਂ ਦਾ ਦਾਨ ਬੜਾ ਕਿਰਪਾ ਦੇ ਨਾਲ ਪਾਉਂਦੇ ਨੇ।
ਸਾਨੂੰ ਇਸ
ਜਦੋਂ ਵੀ ਕਿਤੇ ਆਰਡਰ ਕਰੀਏ, ਅਸੀਂ ਤਾਂ ਪਾਤਸ਼ਾਹ ਨੂੰ ਹਾਜ਼ਰ ਨਾਜ਼ਰ ਸਮਝ ਕੇ ਕਹਿੰਦੇ ਆ, ਇਹਨਾਂ ਵੱਲੋਂ ਕੋਈ ਚੀਜ਼ ਦੀ ਕਸਰ ਨਹੀਂ ਛੱਡਦੇ। ਜਦੋਂ ਵੀ ਇਹਨਾਂ ਨੂੰ ਐਲਾਨ ਕਰੀਏ, ਮਹਾਰਾਜ ਇਹਨਾਂ ਦੇ ਪਰਿਵਾਰਾਂ ਦੇ, ਇਹਨਾਂ ਦੇ ਬੱਚਿਆਂ ਦੇ ਮਿਹਰਾਂ ਭਰਿਆਂ ਦਾ ਹੱਥ ਰੱਖੇ, ਇਹਨਾਂ ਦੇ ਕੰਮ ਧੰਦੇ ਧੰਧਾਰਾਂ ਵਿੱਚ ਬਰਕਤਾਂ ਪਾਵੇ, ਇਹਨਾਂ ਦੀ ਕਿਰਤ ਕਮਾਈ ਵਿੱਚ ਵੱਧ ਤੋਂ ਵੱਧ ਬਰਕਤਾਂ ਪਾਵੇ, ਗੁਰੂ ਇਹਨਾਂ ਨੂੰ ਦਿੰਦਾ ਰਹੇ ਤੇ ਅਸੀਂ ਇਹਨਾਂ ਦੇ ਪਰਿਵਾਰਾਂ ਵਿੱਚੋਂ ਮੰਗਦੇ ਰਹੀਏ। ਇੰਨੀਆਂ ਬੇਨਤੀਆਂ ਪ੍ਰਮਾਨ।
ਬੋਲੇ ਸੋ ਨਿਹਾਲ।
ਵਾਹਿਗੁਰੂ ਜੀ ਕਾ ਖਾਲਸਾ।
ਹਾਂਜੀ ਸਾਧ ਸਾਧ ਸੰਗਤ ਜੀ, ਇਹ ਸੇਵਾ ਵਾਸਤੇ ਜਿਹਨੇ ਮੈਨੂੰ ਧਰਤੀ ਤੋਂ ਪਏ ਨੂੰ ਉਠਾਇਆ, ਉਹ ਸਾਡੇ ਵੀਰ ਸਰਦਾਰ ਬਲਜਿੰਦਰ ਸਿੰਘ ਕਾਹਲੋਂ, ਜਿਨ੍ਹਾਂ ਨੇ ਸਾਨੂੰ ਪਹਿਲਾਂ ਧਰਤੀ ਤੇ ਬੈਠੇ ਨੂੰ ਗਲ ਨਾਲ ਲਾਇਆ। ਸਭ ਤੋਂ ਕੋਟ ਕੋਟ ਇਹਦਾ ਧੰਨਵਾਦ ਜਿਨ੍ਹਾਂ ਨੇ ਸਾਨੂੰ ਇਹ ਸੇਵਾ ਜੋਗਾ ਕੀਤਾ ਤੇ ਬਾਬਾ ਜੀ ਨੇ ਸਾਡੇ ਸਿਰ ਤੇ ਹੱਥ ਧਰਿਆ। ਭੰਮ ਵੀਰ ਜੀ, ਧੀਰ ਵੀਰ ਜੀ, ਇਹਨਾਂ ਨੇ ਸਾਨੂੰ ਇਸ ਵਾਸਤੇ ਪ੍ਰਿਪੇਅਰ ਕੀਤਾ। ਮਹਾਂਪੁਰਸ਼ ਸਾਡੇ ਘਰੇ ਗਏ, ਉਹ ਤੋਂ ਬਾਅਦ ਸਾਡੀ ਦਿਨ ਦੁੱਗਣੀ ਚੌ ਚੌਗਣੀ ਤਰੱਕੀ ਹੋਣ ਲੱਗੀ। ਪਰ ਸਭ ਤੋਂ ਸਭ ਤੋਂ ਪਹਿਲਾਂ ਬਾਬਾ ਬਲਜਿੰਦਰ ਸਿੰਘ ਕਾਹਲੋਂ ਨੇ ਤੇ ਸਾਨੂੰ ਧਰਤੀ ਤੇ ਬੈਠਿਆਂ ਨੂੰ ਚੱਕ ਕੇ ਗਲ ਨਾਲ ਲਾਇਆ। ਬਲਜਿੰਦਰ ਵੀਰ ਜੀ ਦਾ ਬਹੁਤ ਬਹੁਤ ਧੰਨਵਾਦ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।